ਲਓ ਜੀ, YouTube ਤੇ ਵੀਡੀਓ ਪਾ ਕੇ ਕਮਾਈ ਕਰਨ ਵਾਲਿਆਂ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਹੁਣ ਐਲਨ ਮਸਕ ਦੀ ਕੰਪਨੀ X ਨੇ ਵੀ ਲੰਬੇ ਵੀਡੀਓ ਨੂੰ ਆਪਣੇ ਪਲੇਟਫਾਰਮ ਤੇ ਪਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ 2 ਘੰਟੇ ਤੱਕ ਦੀ ਲੰਬੀ ਵੀਡੀਓ X ਤੇ ਪਾਈ ਜਾ ਸਕਦੀ ਹੈ ਤੇ ਕਈ ਲੋਕਾਂ ਨੇ ਤਾਂ ਆਪਣੀਆਂ ਫਿਲਮਾਂ ਅਪਲੋਡ ਕਰ ਵੀ ਦਿੱਤੀਆਂ ਹਨ। ਇੰਜ ਲੱਗਦਾ ਹੈ ਕਿ ਐਲਨ ਮਸਕ ਗੂਗਲ ਦੇ YouTube ਨੂੰ ਟੱਕਰ ਦੇਣ ਦੀ ਤਿਆਰੀ ਕਰ ਰਹੇ ਹਨ, ਕਿਉਂਕਿ ਐਲਨ ਮਸਕ ਜਲਦ ਹੀ ਇੱਕ ਐਪ ਲੈ ਕੇ ਆ ਰਹੇ ਹਨ ਜਿਹੜੀ ਕਿ Amazon ਤੇ Samsung Smart TV ਦੇ ਉੱਪਰ ਚੱਲੇਗੀ ਤੇ ਇਸ ਵਿੱਚ ਲੌਂਗ ਵੀਡੀਓ ਦੇਖੇ ਜਾ ਸਕਣਗੇ। ਇਸ ਦੇ ਆਉਣ ਤੋਂ ਬਾਅਦ ਜਿਹੜੇ ਲੋਕ ਲੰਬੀ ਵੀਡੀਓ ਬਣਾ ਕੇ ਅਪਲੋਡ ਕਰ ਲਿਆ ਕਰਦੇ ਸੀ, ਉਹਨਾਂ ਲਈ ਇਹ ਖੁਸ਼ੀ ਦੀ ਗੱਲ ਹੋ ਸਕਦੀ ਹੈ ਕਿ ਹੁਣ ਉਹ ਆਪਣੇ ਵੀਡੀਓ X ਤੇ ਵੀ ਪਾ ਸਕਣਗੇ। ਪਿਛਲੇ ਦਿਨ ਇੱਕ ਯੂਜ਼ਰ ਨੇ X ਉੱਪਰ ਟਵੀਟ ਕਰਕੇ ਕਿਹਾ ਸੀ ਕਿ ਇਸ ਐਪ ਉੱਪਰ ਬੈਕਵਰਡ ਫਾਰਵਰਡ ਦਾ ਬਟਨ ਜ਼ਰੂਰ ਹੋਣਾ ਚਾਹੀਦਾ, ਤਾਂ ਉਸ ਦੇ ਜਵਾਬ ਵਿੱਚ ਐਲਨ ਮਸਕ ਨੇ ਕਿਹਾ ਸੀ ਕਿ ਅਗਲੇ ਹਫ਼ਤੇ ਤੋਂ ਤੁਸੀਂ ਇਹ ਫੀਚਰ ਦੇਖ ਪਾਓਗੇ, ਕਿਉਂਕਿ ਅਸੀਂ ਲੰਬੇ ਵੀਡੀਓ ਦਾ ਫਾਰਮੈਟ ਵੀ ਆਪਣੀ ਐਪ ਤੇ ਲੈ ਕੇ ਆ ਰਹੇ ਹਾਂ। ਅਸਲ 'ਚ ਐਲਨ ਮਸਕ ਚਾਹੁੰਦੇ ਹਨ ਕਿ ਲੋਕ ਲੰਬੇ ਵੀਡੀਓ ਵੀ X ਤੇ ਦੇਖ ਸਕਣ, ਪਰ ਉਹ ਦੇਖਣਗੇ ਤਾਂ ਜੇ ਉਹ ਅਪਲੋਡ ਕਰ ਸਕਣਗੇ। ਇਸ ਕਰਕੇ ਉਹ ਇਹ ਸੁਵਿਧਾ ਇਸ ਐਪ ਉੱਪਰ ਸ਼ੁਰੂ ਕਰ ਰਹੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਇਹ ਐਪ YouTube ਵਰਗੀ ਦਿਖ ਸਕਦੀ ਹੈ ਅਤੇ ਨਾਲ ਹੀ ਉਸ ਵਰਗੇ ਕੁਝ ਫੀਚਰ ਵੀ ਇਸ ਐਪ ਉੱਪਰ ਲੈ ਕੇ ਆ ਰਹੇ ਹਾਂ। ਐਲਨ ਮਸਕ ਚਾਹੁੰਦੇ ਹਨ ਕਿ X ਇੱਕ ਐਵਰੀਥਿੰਗ ਐਪ ਬਣ ਜਾਵੇ। WhatsApp, Facebook ਤੇ YouTube ਦੇ ਸਾਰੇ ਫੀਚਰ X ਉੱਪਰ ਹੋਣੇ ਚਾਹੀਦੇ ਹਨ। ਆਡੀਓ ਵੀਡੀਓ ਕਾਲ ਦੇ ਨਾਲ-ਨਾਲ ਇਸ ਉੱਪਰ ਚੈਟਿੰਗ ਵੀ ਹੋ ਸਕੇ, ਇਸ ਤੇ ਫੋਟੋਆਂ ਵੀ ਪੈ ਸਕਣ, ਲੋਕ ਸ਼ਾਰਟ ਵੀਡੀਓ ਦੇ ਨਾਲ-ਨਾਲ ਲੌਂਗ ਵੀਡੀਓ ਵੀ ਪਾ ਸਕਣ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਟ੍ਰੈਫਿਕ X ਤੇ ਰਹੇ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਕੰਪਨੀ ਨੂੰ 2022 ਚ ਮਸਕ ਨੇ ਖਰੀਦਿਆ ਸੀ ਤੇ ਉਸ ਤੋਂ ਬਾਅਦ ਕੁਝ ਸਮੇਂ ਲਈ ਨਾਮ ਬਦਲਣ ਨੂੰ ਲੈ ਕੇ ਟਵਿੱਟਰ ਨਾਲ ਉਹਨਾਂ ਦੀ ਅੜੀ ਵੀ ਚੱਲਦੀ ਰਹੀ, ਜਿਸ ਕਾਰਨ ਇਹ ਸਾਰਾ ਕੰਮ ਰੁਕਿਆ ਰਿਹਾ। ਤੇ ਹੁਣ ਸਾਰੀਆਂ ਗੱਲਾਂ ਸੁਲਝ ਜਾਣ ਤੋਂ ਬਾਅਦ ਉਹਨਾਂ ਨੇ ਇਸ ਉੱਪਰ ਨਵੇਂ ਫੀਚਰ ਲਿਆਉਣੇ ਸ਼ੁਰੂ ਕਰ ਦਿੱਤੇ ਹਨ। ਪਿਛਲੇ ਸਾਲ ਅਕਤੂਬਰ ਵਿੱਚ ਇਹਨਾਂ ਨੇ ਵੀਡੀਓ ਤੇ ਆਡੀਓ ਕਾਲ ਦੀ ਫੈਸਿਲਿਟੀ ਵੀ ਐਪ ਉੱਪਰ ਲਿਆਂਦੀ ਸੀ ਤੇ ਪਿਛਲੇ ਹਫਤੇ ਲੌਂਗ ਵੀਡੀਓ ਦਾ ਫਾਰਮੈਟ ਪੇਸ਼ ਕੀਤਾ ਗਿਆ। ਇਸ ਫੀਚਰ ਨੂੰ ਯੂਜ਼ ਕਰਨ ਲਈ ਹੁਣ ਉਹ ਦੋ ਨਵੇਂ ਫੀਚਰ ਹੋਰ ਲੈ ਕੇ ਆ ਰਹੇ ਹਨ। ਉਦੋਂ ਹੀ ਮਸਕ ਨੇ ਐਲਾਨ ਕੀਤਾ ਸੀ ਕਿ ਛੇਤੀ ਹੀ ਤੁਸੀਂ ਦੇਖੋਗੇ ਕਿ ਸਾਡੀ X app ਇੱਕ ਸੁਪਰ ਐਪ ਵਿੱਚ ਬਦਲ ਜਾਵੇਗੀ। ਸ਼ਾਇਦ ਆਉਣ ਵਾਲੇ ਸਮੇਂ ਵਿੱਚ ਇਸ ਉੱਪਰ ਐਡ ਵੀ ਸ਼ੁਰੂ ਹੋ ਜਾਣ ਤੇ ਇਹ ਵੀ ਹੋ ਸਕਦਾ ਹੈ ਕਿ ਲੌਂਗ ਵੀਡੀਓ ਵਾਲਿਆਂ ਨੂੰ ਇਸ ਤੋਂ ਕੁਝ ਕਮਾਈ ਦਾ ਵੀ ਕੋਈ ਸਾਧਨ ਬਣ ਜਾਵੇ। ਜਿਵੇਂ ਕਿ ਲੋਕ YouTube ਉੱਪਰ ਵੀਡੀਓ ਬਣਾ ਕੇ ਉਸ ਤੋਂ ਕਮਾਈ ਕਰਦੇ ਹਨ, ਨਾਲ ਹੀ ਉਸ ਨੂੰ Facebook ਤੇ ਅਪਲੋਡ ਕਰਕੇ ਵੀ ਕੁਝ ਪੈਸੇ ਕਮਾ ਲੈਂਦੇ ਹਨ। ਇਸੇ ਤਰ੍ਹਾਂ ਦਾ ਵੱਡਾ ਪਲੇਟਫਾਰਮ ਹੁਣ X ਦੁਆਰਾ ਮਾਰਕੀਟ ਵਿੱਚ ਲਿਆਂਦਾ ਜਾ ਰਿਹਾ ਹੈ, ਤਾਂ ਇਹ ਸਾਰੇ ਯੂਜ਼ਰਸ ਜਾਂ ਕਹਿ ਲਓ ਕੰਟੈਂਟ ਕ੍ਰੀਏਟਰਸ ਲਈ ਖੁਸ਼ੀ ਦੀ ਗੱਲ ਹੋ ਸਕਦੀ ਹੈ।